ਹਾਂਜੀ, ਹੁਣ ਜਿਹੜੀ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜਦੋਂ ਕਿ ਬਈ ਸੁਪਰੀਮ ਕੋਰਟ ਦਾ ਇੱਕ ਆਰਡਰ ਆ ਗਿਆ, ਜਿਹੜੇ ਬੰਦੀ ਸਿੰਘ ਜਿਨ੍ਹਾਂ ਨੇ ਕਿ ਸਜ਼ਾਵਾਂ ਕੱਟ ਰੱਖੀਆਂ ਪਰ ਉਹਨਾਂ ਨੂੰ ਸਜ਼ਾ ਕੱਟਣ ਦੇ ਬਾਵਜੂਦ ਵੀ ਉਹਨਾਂ ਨੂੰ ਰਿਹਾਅ ਨਹੀਂ ਕੀਤਾ ਜਾ ਰਿਹਾ, ਤੇ ਸੁਪਰੀਮ ਕੋਰਟ ਦਾ ਇੱਕ ਆਰਡਰ ਆ ਗਿਆ ਸਾਹਮਣੇ, ਜਿਹਦੇ ਵਿੱਚ ਜਿੰਨੇ ਵੀ ਬੰਦੀ ਸਿੰਘ ਲੰਬੇ ਸਮੇਂ ਤੋਂ ਬੰਦ ਆ, ਜਿਵੇਂ ਭਾਈ ਬਲਵੰਤ ਸਿੰਘ ਰਾਜੋਆਣਾ ਜੋ ਉਹ ਤੇ ਕਈ ਸਿੰਘ ਹੋਰ ਵੀ ਆ। ਤੇ ਹੁਣ ਇੱਕ ਵੀਡੀਓ ਆ ਗਈ ਸਾਹਮਣੇ, ਪਹਿਲਾਂ ਆਪਾਂ ਇੱਕ ਵੀਡੀਓ ਸੁਣਾ ਦਈਏ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਤਾਂ ਜਿਹੜੀ ਵੀਡੀਓ ਆ ਗਈ ਸਾਹਮਣੇ ਵੀ ਕੀ ਕਹਿਣਾ, ਤਾਂ ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ।
ਕਰਦੇ ਨੇ। ਤੁਹਾਡੇ ਸਾਹਮਣੇ ਇੱਕ ਕੇਸ ਦੀ ਉਦਾਹਰਨ ਰੱਖਣ ਜਾ ਰਹੇ ਹਾਂ, ਜਿਸ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਵੀ ਕਈ ਤਰ੍ਹਾਂ ਦੇ ਸਵਾਲ ਆਣਗੇ। ਮਸਲਾ ਬੰਦੀ ਸਿੰਘਾਂ ਦੇ ਨਾਲ ਜੁੜਿਆ ਹੋਇਆ, ਕਿਵੇਂ ਤੇ ਕਿਉਂ ਇਹ ਮਸਲਾ ਬੰਦੀ ਸਿੰਘਾਂ ਨਾਲ ਡਾਇਰੈਕਟ ਇਨਡਾਇਰੈਕਟ ਤਰੀਕੇ ਨਾਲ ਜੁੜਦਾ, ਇਹ ਤੁਹਾਨੂੰ ਡਿਟੇਲ ਦੇ ਵਿੱਚ ਦੱਸਣ ਜਾ ਰਿਹਾ। ਸਜ਼ਾ ਪੂਰੀ ਕਰਕੇ ਵੀ ਰਿਹਾਈ ਨਾ ਹੋਣ ਤੇ ਸੁਪਰੀਮ ਕੋਰਟ ਦਾ ਇੱਕ ਹੁਕਮ ਆਇਆ ਕਿ ਜਿਨ੍ਹਾਂ ਲੋਕਾਂ ਨੇ ਜੇਲ੍ਹ ਦੇ ਵਿੱਚ ਆਪਣੀ ਸਜ਼ਾ ਪੂਰੀ ਕਰ ਲਈ, ਫਿਰ ਵੀ ਉਹਨਾਂ ਨੂੰ ਜੇਲ੍ਹ ਤੋਂ ਰਿਹਾਅ ਨਹੀਂ ਕੀਤਾ ਜਾ ਰਿਹਾ। ਇੱਕ ਪਾਰਟਿਕੂਲਰ ਕੇਸ ਦੇ ਵਿੱਚ ਇਹ ਫੈਸਲਾ ਆਇਆ। ਬਹੁਤ ਚਰਚਿਤ ਨਿਤਿਸ਼ ਕਟਾਰਾ ਕਤਲਕਾਂਡ ਕੇਸ ਦੇ ਵਿੱਚ ਸੁਪਰੀਮ ਕੋਰਟ ਨੇ ਇੱਕ ਫੈਸਲਾ ਸੁਣਾਇਆ। ਨਿਤਿਸ਼ ਕਟਾਰਾ ਦੇ ਦੋਸ਼ੀ ਸੁਖਦੇਵ ਪਹਿਲਵਾਨ ਦੀ ਰਿਹਾਈ ਦੇ ਮਾਮਲੇ ਦੇ ਵਿੱਚ ਇਹ ਫੈਸਲਾ ਸੁਣਾਇਆ ਗਿਆ, ਜਿਨ੍ਹਾਂ ਨੇ ਤੈਅ ਸਜ਼ਾ ਪੂਰੀ ਕਰ ਲਈ ਉਹਨਾਂ ਨੂੰ ਤੁਰੰਤ ਰਿਹਾਅ ਕੀਤਾ ਜਾਣਾ ਚਾਹੀਦਾ। ਅਜਿਹਾ ਰਵੱਈਆ ਰਿਹਾ ਤਾਂ ਦੋਸ਼ੀ ਜੇਲ੍ਹ ਦੇ ਵਿੱਚ ਹੀ ਮਰ ਜਾਏਗਾ, ਉਹ ਕਦੇ ਵੀ ਬਾਹਰ ਨਹੀਂ ਆ ਸਕਦਾ। ਬੈਂਚ ਨੇ ਕਿਹਾ ਕਿ ਸਜ਼ਾ ਪੂਰੀ ਹੋਣ ਤੋਂ ਬਾਅਦ ਰਿਹਾਈ ਲਈ ਕਿਸੇ ਵੀ ਆਦੇਸ਼ ਦੀ ਜ਼ਰੂਰਤ ਨਹੀਂ ਹੈ। ਆਦੇਸ਼ ਦੀ ਜ਼ਰੂਰਤ ਉਹਨਾਂ ਕੇਸਾਂ ਦੇ ਵਿੱਚ ਹੁੰਦੀ ਹੈ ਜਿਨ੍ਹਾਂ ਨੂੰ ਪੂਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਰਹਿਣ ਦੀ ਸਜ਼ਾ ਮਿਲੀ ਹੋਵੇ। ਜਦੋਂ ਇਹ ਕਿਹਾ ਗਿਆ ਹੋਵੇ ਕਿ ਉਮਰ ਕੈਦ ਹੈ, ਤਾਂ ਤੁਸੀਂ ਜੇ ਉਮਰ ਕੈਦ ਦੀ ਸਜ਼ਾ ਪੂਰੀ ਕਰ ਲਈ ਤਾਂ ਉਹ ਬਾਹਰ ਆ ਸਕਦੇ ਨੇ, ਪਰ ਜੇ ਇਹ ਕਿਹਾ ਗਿਆ ਹੋਵੇ ਮਰਨ ਤੱਕ ਇਸ ਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਵੇ ਤਾਂ ਉਹ ਬਾਹਰ ਨਹੀਂ ਆ ਸਕਦਾ। ਸੁਪਰੀਮ ਕੋਰਟ ਨੇ ਫੈਸਲਾ ਸੁਣਾਇਆ। ਹੁਣ ਇਸ ਕੇਸ ਦੀ ਅੱਗੇ ਤੁਹਾਨੂੰ ਡਿਟੇਲ ਵੀ ਦੱਸਦੇ ਹਾਂ। ਜਸਟਿਸ ਬੀਵੀ ਨਾਗਰਤਨਾ ਤੇ ਜਸਟਿਸ ਕੇ ਵੀ ਵਿਸ਼ਵਨਾਥ ਨੇ ਇਹ ਫੈਸਲਾ ਸੁਣਾਇਆ। ਦੋ ਹਜ਼ਾਰ ਦੋ ਦੇ ਵਿੱਚ ਨਿਤਿਸ਼ ਕਟਾਰਾ ਦਾ ਕਤਲ ਹੋਇਆ ਸੀ। ਮੁਲਜ਼ਮ ਸੁਖਦੇਵ ਨੂੰ ਵੀਹ ਸਾਲ ਦੀ ਸਜ਼ਾ ਹੋਈ ਸੀ। ਮਾਰਚ ਦੇ ਵਿੱਚ ਸੁਖਦੇਵ ਪਹਿਲਵਾਨ ਦੀ ਸਜ਼ਾ ਖਤਮ ਹੋਈ। ਸੁਪਰੀਮ ਕੋਰਟ ਨੇ ਸੁਖਦੇਵ ਨੂੰ ਉਨੱਤੀ ਜੁਲਾਈ ਨੂੰ ਰਿਹਾਅ ਕਰਨ ਦਾ ਆਦੇਸ਼ ਦਿੱਤਾ, ਪਰ ਸੈਂਟੈਂਸ ਰਿਵਿਊ ਬੋਰਡ ਨੇ ਸੁਖਦੇਵ ਦੇ ਵਰਤਾਓ ਦਾ ਹਵਾਲਾ ਦਿੰਦਿਆਂ ਰਿਹਾਈ ਤੇ ਰੋਕ ਲਾਈ ਸੀ। ਇਸ ਤੇ ਸੁਪਰੀਮ ਕੋਰਟ ਨੇ ਸੈਂਟੈਂਸ ਰਿਵਿਊ ਬੋਰਡ ਨੂੰ ਫਟਕਾਰ ਲਗਾਈ ਹੈ। ਦਵਿੰਦਰਪਾਲ ਭੁੱਲਰ ਵਾਲਾ ਕੇਸ ਬਿਲਕੁਲ ਐਵੇਂ ਦਾ। ਦਵਿੰਦਰਪਾਲ ਭੁੱਲਰ ਦੀ ਸਜ਼ਾ ਵੀ ਮੁਕੰਮਲ ਹੋ ਚੁੱਕੀ ਹੈ। ਸੈਂਟੈਂਸ ਰਿਵਿਊ ਬੋਰਡ ਵਾਰ-ਵਾਰ ਉਹਨਾਂ ਦੀ ਸਜ਼ਾ ਦੇ ਵਿੱਚ ਵਾਧਾ ਕਰ ਰਿਹਾ, ਉਹਨਾਂ ਨੂੰ ਰਿਹਾਅ ਨਹੀਂ ਹੋਣ ਦਿੱਤਾ ਜਾ ਰਿਹਾ, ਤੇ ਫਿਰ ਸੁਪਰੀਮ ਕੋਰਟ ਦਵਿੰਦਰਪਾਲ ਭੁੱਲਰ ਦੇ ਫੈਸਲੇ ਦੇ ਵਿੱਚ ਇਹ ਰਵੱਈਆ ਕਿਉਂ ਨਹੀਂ ਅਪਣਾ ਰਹੀ, ਇਹ ਵੀ ਇੱਕ ਸਵਾਲ ਹੈ। ਅੱਗੇ ਚੱਲਦੇ ਹੁਣ ਇਹ ਸਵਾਲ ਹੈ ਕਿ ਜਿਹੜੇ ਬੰਦੀ ਸਿੰਘ ਸਜ਼ਾਵਾਂ ਕੱਟ ਚੁੱਕੇ ਨੇ, ਬੜਾ ਰੌਲਾ ਤੁਸੀਂ ਸੁਣਿਆ ਹੋਣਾ ਕਿ ਬੰਦੀ ਸਿੰਘ ਬੰਦੀ ਸਿੰਘਾਂ ਨੂੰ ਰਿਹਾਅ ਨਹੀਂ ਕੀਤਾ ਜਾ ਰਿਹਾ, ਕਿਉਂ ਨਹੀਂ ਕੀਤਾ ਜਾ ਰਿਹਾ? ਜਿਸ ਗੱਲ ਦੀ ਮੈਂ ਗੱਲ ਕਰ ਰਿਹਾ ਸੀ, ਦਵਿੰਦਰਪਾਲ ਸਿੰਘ ਭੁੱਲਰ, ਉੱਨੀ ਸੌ ਤਰਾਨਵੇਂ ਦੇ ਦਿੱਲੀ ਕਾਂਗਰਸ ਦਫ਼ਤਰ ਦੇ ਬਾਹਰ ਬੰਬ ਧਮਾਕੇ ਦਾ ਮਾਮਲਾ, ਸਜ਼ਾ ਉਮਰ ਕੈਦ, ਅਠਾਈ ਉਨੱਤੀ ਸਾਲ ਤੋਂ ਜੇਲ੍ਹ ਦੇ ਵਿੱਚ ਬੰਦ ਨੇ, ਮਾਨਸਿਕ ਤੌਰ ਤੇ ਸਰੀਰਕ ਤੌਰ ਤੇ ਪੂਰੀ ਤਰ੍ਹਾਂ ਟੁੱਟ ਚੁੱਕੇ ਨੇ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਦਿੱਲੀ ਦੇ ਵਿੱਚ ਸੀ ਤਾਂ ਸੈਂਟੈਂਸ ਰਿਵਿਊ ਬੋਰਡ ਸੀਗਾ, ਉਸ ਬੋਰਡ ਨੇ ਘੱਟੋ ਘੱਟ ਚਾਰ ਤੋਂ ਪੰਜ ਵਾਰ ਇਹ ਕਹਿ ਕੇ ਇਹਨਾਂ ਦੀ ਸਜ਼ਾ ਜਿਹੜੀ ਹੈ ਖਤਮ ਹੋਣ ਤੋਂ ਬਾਅਦ ਵੀ ਰਿਹਾਅ ਹੋਣ ਨਹੀਂ ਦਿੱਤਾ ਕਿ ਇਹਨਾਂ ਦੇ ਬਾਹਰ ਆਉਣ ਦੇ ਨਾਲ ਮਾਹੌਲ ਖਰਾਬ ਹੋ ਸਕਦਾ ਹੈ। ਸੋ ਹੁਣ ਦੇਖਾਂਗੇ, ਕਿਉਂਕਿ ਦਿੱਲੀ ਦੇ ਵਿੱਚ ਹੁਣ ਬੀਜੇਪੀ ਦੀ ਸਰਕਾਰ, ਬੀਜੇਪੀ ਦੀ ਸਰਕਾਰ ਕੀ ਕਰਦੀ ਹੈ। ਜਗਤਾਰ ਸਿੰਘ ਹਵਾਰਾ, ਮੁਕੱਦਮਾ ਸਾਬਕਾ ਸੀਐਮ ਬੇਅੰਤ ਸਿੰਘ ਕਤਲਕਾਂਡ, ਸਜ਼ਾ ਉਮਰ ਕੈਦ, ਕੈਦ ਪੱਚੀ ਸਾਲ ਤੋਂ ਵੱਧ ਕੱਟ ਚੁੱਕੇ ਨੇ। ਉੱਨੀ ਸੌ ਪਚਾਨਵੇਂ ਤੋਂ ਦੋ ਹਜ਼ਾਰ ਤਿੰਨ ਤੱਕ ਬੁੜੈਲ ਜੇਲ੍ਹ ਦੇ ਵਿੱਚ ਬੰਦ ਸੀ। ਉਸ ਤੋਂ ਬਾਅਦ ਬੁੜੈਲ ਜੇਲ੍ਹ ਤੋੜ ਕੇ ਫਰਾਰ ਹੋਏ ਤੇ ਦੋ ਹਜ਼ਾਰ ਪੰਜ ਦੇ ਵਿੱਚ ਉਹਨਾਂ ਨੂੰ ਮੁੜ ਤੋਂ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਇਹ ਵੀ ਪੱਚੀ ਸਾਲ ਤੋਂ ਵੱਧ ਕੈਦ ਭੁਗਤ ਚੁੱਕੇ ਨੇ, ਇਹਨਾਂ ਨੂੰ ਵੀ ਜੇਲ੍ਹ ਦੇ ਵਿੱਚ ਹੀ ਬੰਦ ਰੱਖਿਆ ਗਿਆ। ਇਸ ਤੋਂ ਬਾਅਦ ਆ ਜਾਂਦੇ ਨੇ ਬਲਵੰਤ ਸਿੰਘ ਰਾਜੋਆਣਾ, ਸਾਬਕਾ ਮੁੱਖ ਮੰਤਰੀ, ਜੋ ਮੁਕੱਦਮਾ ਇਹਨਾਂ ਤੇ ਬੇਅੰਤ ਸਿੰਘ ਕਤਲਕਾਂਡ ਦੇ ਦੋਸ਼ੀ, ਸਜ਼ਾ ਫਾਂਸੀ, ਬਾਅਦ ਦੇ ਵਿੱਚ ਉਮਰ ਕੈਦ ਦੇ ਵਿੱਚ ਤਬਦੀਲ, ਕੈਦ ਤੀਹ ਸਾਲ ਤੋਂ ਵੱਧ, ਤੀਹ ਸਾਲ ਤੋਂ ਵੱਧ ਕਿਸੇ ਬੰਦੇ ਨੂੰ ਇਹ ਸਜ਼ਾ ਹੋ ਗਈ ਹੋਵੇ, ਫਾਂਸੀ ਦੀ ਸਜ਼ਾ ਸੀ, ਉਸ ਨੂੰ ਤਬਦੀਲ ਕੀਤਾ ਗਿਆ ਸੀ ਉਮਰ ਕੈਦ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਤੇ, ਪਰ ਉਸ ਤੇ ਵੀ ਸਰਕਾਰਾਂ ਖਰਾ ਨਹੀਂ ਉਤਰੀਆਂ ਔਰ ਇਹ ਹਾਲੇ ਤੱਕ ਜੇਲ੍ਹ ਦੇ ਵਿੱਚ ਬੰਦ ਹੈ। ਜਗਤਾਰ ਸਿੰਘ ਤਾਰਾ, ਮੁਕੱਦਮਾ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਕਤਲਕਾਂਡ, ਸਜ਼ਾ ਉਮਰ ਕੈਦ, ਵੀਹ ਸਾਲ ਤੋਂ ਵੱਧ ਦਾ ਸਮਾਂ ਇਹਨਾਂ ਨੂੰ ਵੀ ਜੇਲ੍ਹ ਦੇ ਵਿੱਚ ਹੋ ਗਿਆ ਔਰ ਇਹਨਾਂ ਦੀ ਵੀ ਸਜ਼ਾ ਜਿਹੜੀ ਹੈ ਉਹ ਪੂਰੀ ਹੋ ਚੁੱਕੀ ਹੈ, ਇਹਨਾਂ ਨੂੰ ਰਿਹਾ ਨਹੀਂ ਕੀਤਾ
ਹਾਂਜੀ, ਇਹ ਬਾਈ ਬੰਦੀ ਸਿੰਘਾਂ ਨੂੰ ਲੈ ਕੇ ਜਿਹੜੀ ਕਿ ਹੁਣ ਖਬਰ ਆ ਗਈ ਹੈ ਸਾਹਮਣੇ, ਸੁਪਰੀਮ ਕੋਰਟ ਦਾ ਇਹ ਆਰਡਰ ਆ ਤੇ ਉਧਰੋਂ ਬੀਜੇਪੀ ਦੀ ਸਰਕਾਰ ਦਿੱਲੀ ਦੇ ਵਿੱਚ। ਹੁਣ ਜਿਵੇਂ ਜਿਵੇਂ ਕਿ ਜਗਤਾਰ ਸਿੰਘ ਭੁੱਲਰ ਲੰਬੇ ਸਮੇਂ ਤੋਂ ਬੰਦ ਆ, ਉਨੱਤੀ ਸਾਲ ਹੋ ਗਏ ਜੇਲ੍ਹ ਚੋਂ ਉਹਨੂੰ। ਤੇ ਜੇ ਗੱਲ ਕਰੀਏ ਬਲਵੰਤ ਸਿੰਘ ਰਾਜੋਆਣਾ, ਜੋ ਭਾਈ ਬਲਵੰਤ ਸਿੰਘ ਰਾਜੋਆਣਾ, ਉਹਨਾਂ ਨੂੰ ਵੀ ਤੀਹ ਸਾਲ ਤੋਂ ਉੱਤੇ ਸਮਾਂ ਹੋ ਗਿਆ। ਤੇ ਜੇ ਗੱਲ ਕਰੀਏ ਜਗਤਾਰ ਸਿੰਘ ਹਵਾਰਾ, ਸਾਰੇ ਹੀ ਬੰਦੀ ਸਿੰਘਾਂ ਨੂੰ ਰਿਹਾਅ ਕਰਨ ਦਾ ਜੋ ਬਈ ਸੁਪਰੀਮ ਕੋਰਟ ਨੇ ਫੈਸਲਾ ਲੈ ਲਿਆ, ਤੇ ਕਹਿਣ ਦਾ ਮਤਲਬ ਦਿੱਲੀ ਦੇ ਵਿੱਚ ਸਰਕਾਰ ਬੀਜੇਪੀ ਦੀ ਆ, ਤੇ ਇਹ ਹੁਣ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜੋ ਕਿ ਹੁਣ ਦੀ ਇਹ ਖਬਰ ਸੀ, ਇਹ ਖਬਰ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਲੰਬੇ ਸਮੇਂ ਤੋਂ ਇਹ ਸਰਕਾਰਾਂ ਨੇ ਇਹਨਾਂ ਨੂੰ ਰੱਖਿਆ ਹੋਇਆ, ਕਿਉਂਕਿ ਜਿਹੜੇ ਬੰਬ ਧਮਾਕੇ ਦੇ ਵਿੱਚ ਇਦੋਂ ਪਹਿਲਾਂ ਕੋਈ ਕੁਝ, ਜੇ ਗੱਲ ਕਰੀਏ ਹੁਣ ਬਲਵੰਤ ਸਿੰਘ ਰਾਜੋਆਣਾ ਨੂੰ ਤੀਹ ਸਾਲ ਹੋ ਗਏ, ਤਾਂ ਇਹਨਾਂ ਦੀਆਂ ਸਜ਼ਾ ਪੂਰੀਆਂ ਹੋ ਗਈਆਂ। ਪੱਚੀ ਸਾਲ ਜੋ ਜਗਤਾਰ ਹਵਾਰਾ ਜੋ ਇਹਨਾਂ ਨੂੰ ਵੀ ਹੋ ਗਏ, ਤੇ ਪਰ ਇਹਨਾਂ ਨੂੰ ਸਜ਼ਾ ਕੱਟਣ ਦੇ ਬਾਵਜੂਦ, ਪੂਰੀ ਹੋਣ ਦੇ ਬਾਵਜੂਦ ਵੀ ਰਿਹਾਅ ਇਸ ਕਰਕੇ ਨਹੀਂ ਕਰ ਰਹੇ ਕਿਉਂਕਿ ਸਰਕਾਰਾਂ ਨੂੰ ਇਹ ਡਰ ਆ ਵੀ ਬਾਹਰ ਜਾ ਕੇ ਇਹ ਦੰਗੇ ਕਰਵਾਉਣਗੇ, ਤਾਂ ਇਸ ਕਰਕੇ ਲੰਬੇ ਸਮੇਂ ਤੋਂ ਸਜ਼ਾ ਪੂਰੀ ਹੋਣ ਦੇ ਬਾਵਜੂਦ ਵੀ ਰਿਹਾਅ ਨਹੀਂ ਕਰ ਰਹੇ। ਤਾਂ ਹੁਣ ਕੋਰਟ ਦੇ ਵੱਲੋਂ, ਸੁਪਰੀਮ ਕੋਰਟ ਦੇ ਵੱਲੋਂ ਆਰਡਰ ਆ ਵੀ ਜੋ ਵੀ ਮੁਜਰਮ ਆ, ਜਦੋਂ ਉਹਨਾਂ ਨੂੰ ਤੁਸੀਂ ਕਿਹਾ ਵੀ ਵੀਹ ਸਾਲ ਉਮਰ ਕੈਦ ਦੀ ਸਜ਼ਾ ਤਾਂ ਉਹ ਪੂਰੀ ਹੋ ਗਈ, ਤਾਂ ਉਹਨਾਂ ਦੇ ਉਦੋਂ ਬਾਅਦ ਦੀ ਤਾਂ ਜਿਹੜੀ ਕਿ ਹੁਣ ਸਜ਼ਾ ਪੂਰੀ ਬਾਵਜੂਦ ਹੋਣ ਦੇ ਬਾਅਦ ਵੀ ਤੁਸੀਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਾ, ਤਾਂ ਇਸ ਕਰਕੇ ਹੁਣ ਜੋ ਬਈ ਸੁਪਰੀਮ ਕੋਰਟ ਦੇ ਆਰਡਰਾਂ ਤੇ ਹੁਣ ਬਾਹਰ ਆਉਣਗੇ ਬੰਦੀ ਸਿੰਘ। ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ, ਜਿਹੜੇ ਲੰਬੇ ਸਮੇਂ ਤੋਂ ਸਰਕਾਰਾਂ ਨੇ ਬੰਦ ਰੱਖੇ ਹੈਗੇ ਬੰਦੀ ਸਿੰਘ, ਤੇ ਪਰ ਜਿਹਦੇ ਕਰਕੇ ਬਈ ਆਪਾਂ ਕਹਿ ਦਈਏ ਵੀ ਸਰਕਾਰਾਂ ਨੂੰ ਕੁਝ ਕੁ ਅੰਜਾਮ ਵੀ ਦਿੱਤੇ ਆ। ਵਿੱਚ ਗੱਲ ਕਰੀਏ ਆਪਾਂ ਜਿਵੇਂ ਸ਼ੁਰੂ ਤੋਂ ਹੀ ਸਿੱਖਾਂ ਨਾਲ ਧੱਕੇ ਹੁੰਦੇ ਆਏ ਆ, ਤਾਂ ਫਿਰ ਇਸ ਕਰਕੇ ਕਈ ਬੰਬ ਧਮਾਕਿਆਂ ਦੇ ਵਿੱਚ, ਕਈ ਹੱਤਿਆਂ ਦੇ ਕੇਸ ਦੇ ਵਿੱਚ ਬੰਦੀ ਸਿੰਘ ਬੰਦ ਆ ਲੰਬੇ ਸਮੇਂ ਤੋਂ। ਪਰ ਜਿਹੜੀ ਹੁਣ ਦੀ ਅਪਡੇਟ ਆ ਅੱਜ ਦੀ, ਇਹ ਇਹੀ ਆ, ਸੁਪਰੀਮ ਕੋਰਟ ਦਾ ਇੱਕ ਆਰਡਰ ਆ, ਜਿੰਨੇ ਵੀ ਬੰਦੀ ਸਿੰਘ ਲੰਬੇ ਸਮੇਂ ਤੋਂ ਬੰਦ ਆ, ਸਾਰੇ ਰਿਹਾਅ ਹੋਣਗੇ। ਜਿਨ੍ਹਾਂ ਨੇ ਆਪਣੀਆਂ ਸਜ਼ਾ ਤੀਹ ਤੀਹ ਸਾਲ ਤੋਂ ਉੱਤੇ ਕੱਟ ਰੱਖੀਆਂ, ਤਾਂ ਸਾਰੇ ਬਾਹਰ ਆਉਣਗੇ ਬਈ। ਤਾਂ ਜਿਹਦੇ ਵਿੱਚ ਹੁਣ ਤੱਕ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।